ਸਤਿ ਸ਼੍ਰੀ ਅਕਾਲ ਦੋਸਤੋ, ਛੋਟੀ ਜਿਹੀ ਰਚਨਾ ਰੀਤ ਰਿਵਾਜ। ਦੋਸਤੋ, ਵਕਤ ਵਕਤ ਤੇ ਹਰ ਚੀਜ਼ ਦਾ ਬਦਲਦਾ ਰਹਿੰਦਾ ਰੀਤ ਰਿਵਾਜ। ਸਹੀ ਗਲਤ ਚੰਗਾ ਮਾੜਾ ਹੁੰਦਾ ਹੈ ਵਿੱਚ ਸਮਾਜ। ਕੋਈ ਰਿਵਾਜ ਦੇ ਨਾਂ ਤੇ ਮੰਗਦੇ ਦਾਜ, ਕਰੋੜਪਤੀ ਹੁੰਦੇ ਹੋਏ ਵੀ ਆਉਂਦੀ ਨਹੀਂ ਲਾਜ। ਕੋਈ ਰਿਵਾਜ ਦੇ ਨਾਂ ਤੇ ਕਿਸੇ ਨੂੰ ਲੁੱਟੇ, ਕੋਈ ਚੰਗੀਆਂ ਭਲੀਆਂ ਚੀਜ਼ਾਂ ਪੁਰਾਣੇ ਰਿਵਾਜ ਦੀਆਂ ਕਹਿ ਕੇ ਸੁੱਟੇ। ਕੋਈ ਰੀਤ ਰਿਵਾਜ ਕਹਿ ਕੇ ਕਿਸੇ ਨੂੰ ਭਰਮਾਵੇ, ਪਰ ਸੱਚਾ ਬੰਦਾ ਸੱਚ ਸੁਣੇ ਤੇ ਸੱਚ ਫਰਮਾਵੇ। ਹਮੇਸ਼ਾ ਸੱਚ ਦੀ ਪੈਂਦੀ ਕੀਮਤ, ਰੀਤ ਰਿਵਾਜ ਰੱਖੋ ਸਹੀ ਤੇ ਸੀਮਤ। ਰਾਜ ਕਹੇ ਰੀਤ ਰਿਵਾਜ ਦੇ ਨਾਂ ਤੇ ਪਾਓ ਕਿਸੇ ਤੇ ਬੋਝ, ਖੁੱਲ੍ਹੇ ਰੱਖੋ ਵਿਚਾਰ ਖੁਦ ਦੇ, ਹਰ ਕੋਈ ਕਰੇ ਮੌਜ। ਜ਼ਿੰਦਗੀ ਵਧੀਆ ਜੀਣ ਲਈ ਚੰਗੇ ਅਸੂਲ ਬਣਾਓ, ਪੁਰਾਣੇ ਰੀਤ ਰਿਵਾਜ ਦੀ ਆੜ ਵਿੱਚ ਨਾ ਕਿਸੇ ਦਾ ਦਿਲ ਦੁਖਾਓ। ਪੁਰਾਣੇ ਰੀਤ ਰਿਵਾਜ ਦੀ ਆੜ ਵਿੱਚ ਨਾ ਕਿਸੇ ਦਾ ਦਿਲ ਦੁਖਾਓ। ਧੰਨਵਾਦ ਦੋਸਤੋ। ਛੋਟੀ ਜਿਹੀ ਬੇਨਤੀ, Rajkumar bathla ਨੂੰ YouTube ਤੇ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਫੋਲੋ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੁਹਾਡੇ ਲਾਈਕ, ਸ਼ੇਅਰ, ਕਮੈਂਟ ਦੇ ਸਦਕਾ ਹੀ ਸਾਨੂੰ ਹੌਸਲਾ ਅਫਜ਼ਾਈ ਹੁੰਦੀ ਹੈ ਜੀ। ਧੰਨਵਾਦ।